Samana Patran ਇਲਾਕੇ ਦੇ ਬੱਚਿਆਂ ਦੇ ਲਈ ਇੱਕ ਸਿੱਖਿਆ ਦਾ ਨਵਾਂ ਹੀ ਕਿਰਨ, ਨਵਾਂ ਸਕੂਲ ਵਿਜ਼ਡਮ ਸਕੂਲ ਖੁੱਲ੍ਹ ਗਿਆ ਨਾਗਰੀ ਵਿਖੇ, ਜਿ ਸਕੂਲ ਪਹੁੰਚਣ ਤੇ ਵਿਦਿਆਰਥੀਆਂ ਦਾ ਸਕੂਲ ਦੇ ਅਧਿਆਪਕਾਂ ਵੱਲੋਂ ਤਿਲਕ ਲਗਾ ਕੇ, ਫੂਲ ਮਾਲਾ ਬਣਾ ਕੇ ਸਵਾਗਤ ਕੀਤਾ ਗਿਆ, ਜਿਸ ਦੇ ਵਿੱਚ ਵਿਦਿਆਰਥੀਆਂ ਨੂੰ ਉਹ ਸਿੱਖਿਆ ਮਿਲੇਗੀ ਜਿਹੜੀ ਕਿ ਚੰਡੀਗੜ੍ਹ ਔਰ ਪਟਿਆਲਾ ਦੇ ਵਿਦਿਆਰਥੀਆਂ ਨੂੰ ਮਿਲਦੀ ਹੈ। ਉਸ ਦੇ ਲਈ ਇਸ ਸਕੂਲ ਦੇ ਚੇਅਰਮੈਨ ਡਾਕਟਰ ਮੋਹਨ ਲਾਲ ਸ਼ਰਮਾ ਵੱਲੋਂ ਇਸ ਇਲਾਕੇ ਦੇ ਬੱਚਿਆਂ ਦੇ ਲਈ ਵਿਜ਼ਡਮ ਸਕੂਲ ਦੀ ਸਥਾਪਨਾ ਕਰਨਾ ਇੱਕ ਅਹਿਮ ਉਹਨਾਂ ਕੀ ਭੂਮਿਕਾ ਹੈ, ਜਿਸ ਦੇ ਨਾਲ ਜਿਹੜੇ ਵਿਦਿਆਰਥੀ ਹੈ, ਇਸ ਇਲਾਕੇ ਦੇ ਬੱਚੇ ਹੈ, ਉਹਨਾਂ ਨੂੰ ਉਹ ਸਿੱਖਿਆ ਮਿਲੇਗੀ। ਉਸ ਦੇ ਬਾਅਦ ਉਹ ਭਾਵੇਂ ਇੰਟਰਨੈਸ਼ਨਲ ਲੈਵਲ 'ਤੇ ਸਿੱਖਿਆ ਉਹਨਾਂ ਨੇ ਲੈਣੀ ਹੋਵੇ, ਉਹ ਸਿੱਖਿਆ ਵੀ ਇੱਥੇ ਹਾਸਲ ਕਰ ਸਕਣਗੇ। ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਕੇ ਇੱਥੇ ਪ੍ਰਬੰਧ ਰੱਖੇ ਗਏ ਪੜ੍ਹਾਈ ਦੇ ਔਰ ਕਿਸ ਤਰ੍ਹਾਂ ਬੱਚਿਆਂ ਕੀ ਸੁਰੱਖਿਆ ਦਾ ਧਿਆਨ ਵੀ ਰੱਖਿਆ ਜਾਣਾ ਹੈ। ਬੱਚਿਆਂ ਕੀ ਪੜ੍ਹਾਈ ਜਿੱਥੇ ਜ਼ਰੂਰਤ ਹੈ, ਉਸ ਸਮੇਂ ਦੇ ਨਾਲ ਬੱਚਿਆਂ ਕੀ ਸੇਫਟੀ ਵੀ ਬਹੁਤ ਜ਼ਰੂਰੀ ਹੈ। ਉਸ ਦੇ ਲਈ ਮੁਕੰਮਲ ਪ੍ਰਬੰਧ ਇਸ ਸਕੂਲ 'ਚ ਕੀਤੇ ਗਏ ਹਨ। ਗੱਲਬਾਤ ਕਰਦੇ ਹਾਂ ਸਕੂਲ ਦੀ ਪ੍ਰਿੰਸੀਪਲ ਮੈਡਮ ਅਮਿਤਾ ਵਾਲੀਆ ਨਾਲ।
I, Amita Walia, Principal, P M L Wisdom School Nagri, is here and feel immense pleasure to share with you all that today is the first day, commencement of new session, even first session I'll say, of the school. And uh, I welcome all the student as well as the parents in the school campus, as it's the new chapter of their life. But I assure all the parents and uh, even students also, they are in safe hands and definitely they will get the best education, not only academically, even co-curricular activities also will take care and will prove that this school will be the best school of the area. So again, on behalf of our worthy chairman, sir Doctor Mohan Lal Sharma, and on behalf of P- PML Wisdom School, I welcome all the students in new academic session. And again, I assure that under the dynamic leadership of Doctor Mohan Lal Sharma and chairmanship of dynamic personality, the school will excel and it will prove the best school of the area. Thank you. Namaskar.
ਅ, ਮੈਂ ਇਸ ਸੰਸਥਾ ਦੇ ਵਿੱਚ ਵਿਜ਼ਡਮ ਸਕੂਲ ਦੇ ਵਿੱਚ ਵਾਈਸ ਚੇਅਰਮੈਨ ਹਾਂ। ਅਸੀਂ ਅੱਜ ਇਸ ਆਪਣੇ ਖੇਤਰ ਦੇ ਵਿੱਚ ਨਏ ਸਕੂਲ ਦੀ ਅ, ਸ਼ੁਰੂਆਤ ਕੀਤੀ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਤੇ ਜੋ ਆਪਣੇ ਪੰਜਾਹ ਕਿਲੋਮੀਟਰ ਦੇ ਵਿੱਚ ਇਲਾਕੇ ਦੇ ਵਿੱਚ ਆਈ ਸੀ ਐਸ ਸੀ ਬੋਰਡ ਦੀ ਕਮੀ ਮਹਿਸੂਸ ਹੋ ਰਹੀ ਸੀ, ਅ- ਅਸੀਂ ਉਹਨੂੰ ਪੂਰਾ ਕਰਨ ਜਾ ਰਹੇ ਹਾਂ ਅਤੇ ਅੱਗੇ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਸਕੂਲਾਂ ਤੋਂ ਬੈਸਟ ਬਣ ਕੇ ਦਿਖਾਵਾਂਗੇ। ਅ, ਬੱਚੇ ਵਧੀਆ ਅੱਗੇ ਮੁਕਾਮ 'ਤੇ ਜਾਣ ਪੜ੍ਹ ਕੇ ਅਤੇ ਆਈ ਸੀ ਐਸ ਸੀ 'ਚ ਅਸੀਂ ਬੈਸਟ ਹੀ ਬਣ ਕੇ ਦਿਖਾਉਣਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.